ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ। Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਸੋ ਜਿੱਥੇ ਕਿ ਅੱਜ ਪੂਰੇ ਹਿੰਦੁਸਤਾਨ ਵਿੱਚ ਜਿਹੜੇ ਰਾਧਾ ਕ੍ਰਿਸ਼ਨਾ ਜਿਹੜਾ ਜਨਮਸ਼ਟਮੀ ਦਾ ਤਿਉਹਾਰ ਹੈ, ਕ੍ਰਿਸ਼ਨ ਮਹਾਰਾਜ ਦਾ ਜਨਮ ਜਨਮ ਉਤਸਵ ਜਿਹੜਾ ਹੈਗੀ ਹੈ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਅੱਜ ਪੰਜਾਬ 'ਚ ਬਟਾਲਾ ਦੇ ਵਿੱਚ ਵੀ ਰਾਧਾ ਕ੍ਰਿਸ਼ਨਾ ਮੰਦਿਰ ਕੈਂਪ ਵਿੱਚ ਜਿਹੜਾ ਹੈਗੀ ਹੈ ਸ਼੍ਰੀ ਕ੍ਰਿਸ਼ਨ ਜਨਮਸ਼ਟਮੀ ਦਾ ਤਿਉਹਾਰ ਬੜੇ ਹੀ ਧੂਮ-ਧਾਮ ਨਾਲ ਜਿਹੜਾ ਕਿ ਮਨਾਇਆ ਜਾ ਰਿਹਾ ਹੈ। ਸੰਗਤਾਂ ਦਾ ਭਾਰੀ ਰਸ਼ ਤੁਸੀਂ ਦੇਖ ਸਕਦੇ ਹੋ ਕਿ ਸਵੇਰ ਤੋਂ ਹੀ ਸੰਗਤਾਂ ਜਿਹੜੀਆਂ ਹੈ ਸ਼੍ਰੀ ਕ੍ਰਿਸ਼ਨ ਜੀ ਦਾ ਜਿਹੜਾ ਗੁਣਗਾਨ ਕਰ ਰਹੀਆਂ ਨੇ, ਮੱਥਾ ਟੇਕ ਰਹੀਆਂ ਨੇ, ਉਹਨਾਂ ਦੇ ਨਤਮਸਤਕ ਹੋਈਆਂ ਨੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਰਾਧਾ ਕ੍ਰਿਸ਼ਨਾ ਮੰਦਿਰ ਕੈਂਪ ਦੀਆਂ, ਜਿੱਥੇ ਕਿ ਸੰਗਤ ਦਾ ਭਾਰੀ ਰਸ਼ ਜਿਹੜਾ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੀ ਜਿਹੜਾ ਕਿ ਸੰਗਤਾਂ ਦਾ ਰਸ਼ ਤੁਹਾਨੂੰ ਦੇਖਣ ਨੂੰ ਮਿਲੇਗਾ। ਸੋ ਤੁਹਾਨੂੰ ਤਸਵੀਰਾਂ ਦਾ ਮੈਂ ਜ਼ਰੂਰ ਸਾਂਝ ਦਿਖਾਵਾਂਗੇ ਸ਼੍ਰੀ ਕ੍ਰਿਸ਼ਨ ਮਹਾਰਾਜ ਦੇ ਸਰੂਪ ਦੀਆਂ, ਜਿੱਥੇ ਕਿ ਕੱਲੇ ਕੱਲੇ ਪਰਿਵਾਰ ਵੱਲੋਂ ਆ ਕੇ ਤੇ ਜਿਹੜਾ ਕਿ ਝੂਲਾ ਝੁਲਾ ਕੇ ਜਿਹੜਾ ਕੀ ਹੈ ਕ੍ਰਿਸ਼ਨ ਮਹਾਰਾਜ ਜੀ ਦਾ ਜਿਹੜਾ ਕੀ ਹੈ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਜਾ ਰਿਹਾ ਹੈ।
ਸੀਨੀਅਰ ਪ੍ਰਧਾਨ ਅਜੇ ਨੰਦਨ, ਪ੍ਰਧਾਨ ਅਜੀਤਪਾਲ ਦੇ ਉਪਰਾਲੇ ਸਦਕਾ ਹਰ ਸਾਲ ਸ਼੍ਰੀ ਰਾਧਾ ਕ੍ਰਿਸ਼ਨਾ ਮੰਦਿਰ ਕਮੇਟੀ ਰਜਿਸਟਰਡ ਜ਼ੀਰੋ ਜ਼ੀਰੋ ਸੱਤ ਕੈਂਪ 'ਚ ਧੂਮ-ਧਾਮ ਨਾਲ ਮਨਾਇਆ ਹੈ ਸ਼੍ਰੀ ਕ੍ਰਿਸ਼ਨ ਜਨਮਸ਼ਟਮੀ ਦਾ ਤਿਉਹਾਰ। ਆਈ ਹੋਈ ਸੰਗਤਾਂ ਨੂੰ ਮੰਦਿਰ ਕਮੇਟੀ ਵੱਲੋਂ ਸਵੇਰ ਤੋਂ ਲੈ ਕੇ ਦੇਰ ਰਾਤ ਤੱਕ ਪ੍ਰਸ਼ਾਦ ਵੀ ਵੰਡਿਆ ਗਿਆ। ਸ਼੍ਰੀ ਰਾਧਾ ਕ੍ਰਿਸ਼ਨਾ ਮੰਦਿਰ ਕੈਂਪ ਬਟਾਲਾ ਦੇ ਮੁੱਖ ਸੇਵਾਦਾਰ ਸ਼੍ਰੀ ਰਤਨ ਬਟਵਾਲ ਜੀ ਨੇ ਆਪਣੀ ਧਰਮ ਪਤਨੀ ਸ਼੍ਰੀਮਤੀ ਪਰਮਜੀਤ ਕੌਰ ਬਟਵਾਲ ਅਤੇ ਉਹਨਾਂ ਦੇ ਨਾਲ ਐਮਸੀ ਹੀਰਾ ਲਾਲ ਜੀ ਨੇ ਵੀ ਆਪਣੇ ਪਰਿਵਾਰ ਸਹਿਤ ਸ਼ਿਰਕਤ ਕੀਤੀ ਅਤੇ ਸ਼੍ਰੀ ਕ੍ਰਿਸ਼ਨ ਭਗਵਾਨ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਉਚੇਚੇ ਤੌਰ ਤੇ ਸਹਾਰਾ ਕਲੱਬ ਦੇ ਪ੍ਰਧਾਨ ਸ਼੍ਰੀ ਜਤਿੰਦਰ ਕਾਜੀ ਵੀ ਆਪਣੀ ਪੂਰੀ ਟੀਮ ਨਾਲ ਪ੍ਰਭੂ ਸ਼੍ਰੀ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਲੈਣ ਲਈ ਨਤਮਸਤਕ ਹੋਏ। ਸ਼੍ਰੀ ਵਿਜੇ ਕਾਸਿਮ ਉੱਘੇ ਸਟੇਜ ਕਲਾਕਾਰ ਵੱਲੋਂ ਆਪਣੀ ਕਲਾਕਾਰੀ ਨਾਲ ਦੇਰ ਰਾਤ ਤੱਕ ਸੰਗਤਾਂ ਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਨਾਲ ਜੋੜਿਆ ਰੱਖਿਆ। ਬਾਬਾ ਕਨਵਰ ਗਰੇਵਾਲ ਕਾਪੀ ਗੁਰਦਾਸਪੁਰ ਵੱਲੋਂ ਵੀ ਆਪਣੇ ਭਜਨਾਂ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਜੋੜਾ ਘਰ ਦੀ ਸੇਵਾ ਬਾਬਾ ਮਸ਼ਕਿਆਂ ਵਾਲੇ ਦਰਬਾਰ ਕਲੱਬ ਵੱਲੋਂ ਨਿਭਾਈ ਗਈ। ਇਸ ਮੌਕੇ ਹੈਪੀ, ਸੁਖਦੇਵ ਰਾਜ, ਬਿਕਰਮ ਨੰਦਨ, ਬੱਬੀ, ਜੋਤੀ, ਨੇਹਾ, ਅਜੇ ਕੁਮਾਰ, ਸੋਨੂ, ਲਾਡੀ, ਤਰਸੇਮ ਲਾਲ ਅਤੇ ਮੰਦਰ ਕਮੇਟੀ ਦੇ ਹੋਰ ਸੇਵਾਦਾਰ ਵੀ ਮੌਜੂਦ ਸਨ। ਆਓ ਤੁਹਾਨੂੰ ਦਿਖਾਵਾਂਗੇ ਉੱਥੋਂ ਦੀਆਂ ਕੁਝ ਲਾਈਵ ਝਲਕੀਆਂ, ਜਿੱਥੇ ਰਾਤ ਦੇ ਬਾਰਾਂ ਵਜੇ ਕੇਕ ਕੱਟ ਕੇ ਪ੍ਰਭੂ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਉਤਸਵ ਮਨਾਇਆ ਗਿਆ।
ਸੋ ਤੁਹਾਨੂੰ ਝਲਕੀਆਂ ਵੀ ਦਿਖਾਵਾਂਗੇ ਰਾਧਾ ਕ੍ਰਿਸ਼ਨਾ ਮੰਦਿਰ ਕੈਂਪ ਬਟਾਲਾ ਦੀਆਂ, ਜਿੱਥੇ ਕਿ ਬਹੁਤ ਹੀ ਸੋਹਣੇ ਤਰੀਕੇ ਨਾਲ ਪ੍ਰਭੂ ਸ਼੍ਰੀ ਕ੍ਰਿਸ਼ਨ ਜੀ ਦਾ ਗੁਣਗਾਨ ਕੀਤਾ ਜਾ ਰਿਹਾ ਹੈ ਤੇ ਕਿੰਨੇ ਸੋਹਣੇ ਤਰੀਕੇ ਨਾਲ ਇੱਥੇ ਜਿਹੜਾ ਕੀ ਆ ਪ੍ਰਸ਼ਾਦ ਵੀ ਵੰਡਿਆ ਜਾ ਰਿਹਾ ਹੈ। ਸੋ ਅਸੀਂ ਗੱਲਬਾਤ ਵੀ ਜ਼ਰੂਰ ਕਰ ਲਾਂਗੇ ਮੰਦਿਰ ਕਮੇਟੀ ਦੇ ਅਹੁਦੇਦਾਰਾਂ ਨਾਲ।
ਰਿਸਪੈਕਟਡ ਮੇਰੇ ਵੱਡੇ ਭਰਾ ਪੰਜਾਬ ਹੱਬ ਤੋਂ ਮੇਰਾ ਵੀਰ ਪਹੁੰਚਿਆ, ਸੋ ਉਹਨਾਂ ਦਾ ਨਿੱਘਾ ਨਿੱਘਾ ਸਵਾਗਤ ਕਰਦੇ ਅੱਜ ਦੇ ਖਾਸ ਪਲਾਂ ਨੂੰ, ਸ੍ਰੀ ਕ੍ਰਿਸ਼ਨ ਜਨਮਸ਼ਟਮੀ ਦੇ ਮਹਾ ਉਤਸਵ ਨੂੰ ਆਪਣੇ ਕੈਮਰੇ ਦੇ ਜ਼ਰੀਏ ਕੈਦ ਕਰ ਰਹੇ ਨੇ, ਸੋ ਉਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੇ। Thank you very much.
पागल कर जाती है। शाम तेरी बंसी पागल कर जाती है। कभी शाम तेरी बंसी पागल कर जाती है। मुस्कान तेरी मोहन मुस्कान तेरी मोहन घायल कर जाती है, पागल कर जाती है। वो घनश्याम तेरी बंसी पागल कर जाती है, वो घनश्याम तेरी बंसी पागल कर जाती है, पागल कर जाती है, पागल कर जाती है, पागल कर जाती है, पागल कर जाती है।
ਤੂੰ ਕਿਉਂ ਫਿਰੇ ਡੋਲਦਾ, ਤੇਰਾ ਯਾਰ ਕੇ ਦਵਾਰ ਦਾ ਰਾਜਾ। ਤੂੰ ਕਿਉਂ ਫਿਰੇ ਡੋਲਦਾ, ਤੇਰਾ ਯਾਰ ਕੇ ਦਵਾਰ ਦਾ ਰਾਜਾ। ਤੂੰ ਕਿਉਂ ਫਿਰੇ ਡੋਲਦਾ। ਤੇਰਾ ਯਾਰ ਕੇ ਦਵਾਰ ਦਾ ਰਾਜਾ, ਤੂੰ ਕਿਉਂ ਫਿਰੇ ਡੋਲਦਾ? ਤੇਰਾ ਯਾਰ ਕੇ ਦਵਾਰ ਦਾ ਰਾਜਾ, ਤੂੰ ਕਿਉਂ ਫਿਰੇ ਡੋਲਦਾ? ਤੇਰਾ ਯਾਰ ਕੇ ਦਵਾਰ ਦਾ ਰਾਜਾ।
ਕਹੇਗਾ ਮਰੂੰਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈ, ਉਹ ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈ, ਚੱਲੇਗਾ ਚੱਲੂਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈ, ਚੱਲੇਗਾ ਚੱਲੂਗੀ ਨਾਲ ਤੇਰੇ ਵੇ।
ਪਹਿਲਾਂ ਤੇ ਜੈ ਸ਼੍ਰੀ ਰਾਧੇ ਕ੍ਰਿਸ਼ਨਾ। ਅੱਜ ਦਾ ਪਵਿੱਤਰ ਦਿਹਾੜਾ ਜਿਹੜਾ ਬੜੀਆਂ ਹੀ ਧੂਮਧਾਮ ਨਾਲ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ। ਸ਼੍ਰੀ ਰਾਧੇ ਕ੍ਰਿਸ਼ਨਾ ਮੰਦਿਰ ਦੇ ਵਿੱਚ ਪ੍ਰਬੰਧਕ ਕਮੇਟੀ ਨੇ ਬਹੁਤ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਰਾਧੇ ਕ੍ਰਿਸ਼ਨਾ ਮੰਦਿਰ ਦੇ ਵਿੱਚ ਬੜੀ ਸੰਗਤ ਹੁੰਮ ਹੁਮਾ ਕੇ ਸ਼੍ਰੀ ਮਹਾਰਾਜ ਕ੍ਰਿਸ਼ਨ ਦੇ ਜਨਮ ਕਰਨ ਜਨਮ ਦਿਨ ਦੇ ਉੱਤੇ ਉਹਨਾਂ ਦੇ ਦਰਸ਼ਨ ਕਰਨ ਆ ਰਹੀ ਹੈ। ਸੰਗਤ ਜਿਹੜੀ ਹੈ ਬਹੁਤ ਹੀ ਜੋਸ਼ ਨਾਲ, ਬੜੇ ਹੀ ਆਦਰ ਸਤਿਕਾਰ ਦੇ ਨਾਲ ਸੰਗਤ ਜਿਹੜੀ ਹੈ ਵੱਖ ਵੱਖ ਥਾਵਾਂ ਆ ਰਹੀ ਹੈ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਮੰਦਿਰ ਦੀ ਮਰਿਆਦਾ ਨੂੰ ਬਣਾਏ ਰੱਖਦੇ ਹੋਏ ਲਾਈਨ ਦੇ ਵਿੱਚ ਆਉਣ ਤੇ ਪ੍ਰਸਾਦ ਲੈ ਕੇ ਆਪਣੇ ਘਰ ਨੂੰ ਸ਼੍ਰੀ ਰਾਧੇ ਕ੍ਰਿਸ਼ਨਾ ਦੇ ਜਿਹੜੇ ਆਸ਼ੀਰਵਾਦ ਨਾਲ ਪ੍ਰਾਪਤ ਕਰਕੇ ਜਾਣ ਜੀ। ਬਹੁਤ ਬਹੁਤ ਧੰਨਵਾਦ ਜੀ। ਜੈ ਸ਼੍ਰੀ ਰਾਧੇ ਕ੍ਰਿਸ਼ਨਾ ਮਹਾਰਾਜ ਕੀ, ਸ਼੍ਰੀ ਰਾਧੇ ਕ੍ਰਿਸ਼ਨਾ ਮਹਾਰਾਜ ਕੀ।
ਜੈ ਸ਼੍ਰੀ ਕ੍ਰਿਸ਼ਨ ਸਰ। ਸਰ, ਕੀ ਨਾਮ ਸਰ ਆਪਣਾ?
ਅਜੇ ਕੁਮਾਰ ਨੰਦਨ ਜੀ।
ਸਰ, ਅੱਜ ਰਾਧਾ ਕ੍ਰਿਸ਼ਨਾ ਮੰਦਿਰ ਕੈਂਪ ਵਿੱਚ ਜਿਹੜਾ ਕੀ ਹੈ ਜਨਮਸ਼ਟਮੀ ਦਾ ਤਿਉਹਾਰ, ਜਿੱਥੇ ਕਿ ਸਾਰੇ ਸ਼ਹਿਰ ਵਿੱਚ, ਪੂਰੇ ਹਿੰਦੁਸਤਾਨ ਵਿੱਚ ਮਨਾਇਆ ਜਾ ਰਿਹਾ, ਉੱਥੇ ਰਾਧਾ ਕ੍ਰਿਸ਼ਨਾ ਕੈਂਪ ਵਿੱਚ ਵੀ ਜਿਹੜਾ ਹੈ ਕੀ ਹੈ ਜਨਮਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ, ਉਹਦੇ ਬਾਰੇ ਥੋੜਾ ਦੱਸ ਦਿਓ।
ਰਾਧੇ ਕ੍ਰਿਸ਼ਨਾ ਮੰਦਿਰ ਕਮੇਟੀ ਜ਼ੀਰੋ ਜ਼ੀਰੋ ਸੱਤ ਰਜਿਸਟ੍ਰੇਸ਼ਨ ਦੀ ਨੰਬਰ। ਸਾਡੀ ਕਮੇਟੀ ਨੇ ਬੜੇ ਵਧੀਆ ਤੇ ਪੁਖਤਾ ਪ੍ਰਬੰਧ ਕਰਕੇ ਲੇਡੀਜ਼ ਔਰ ਜੈਂਟਸ ਸੈਪਰੇਟ ਸੈਪਰੇਟ ਦਰਸ਼ਨ ਕਰ ਰਹੇ ਨੇ। ਉਸ ਤੋਂ ਇਲਾਵਾ ਕ੍ਰਿਸ਼ਨ ਮਹਾਰਾਜ ਦੇ ਵਾਸਤੇ ਪ੍ਰਸ਼ਾਦ ਦਾ ਅਰੇਂਜਮੈਂਟ ਵੀ ਬੜਾ ਵਧੀਆ ਫਰੂਟ ਦਾ ਕੀਤਾ ਗਿਆ। ਅਸੀਂ ਸਾਰੇ ਵੀਰਾਂ ਨੂੰ ਅਪੀਲ ਇਹ ਕਰਦੇ ਹਾਂ ਕਿ ਜਨਮ ਅਸ਼ਟਮੀ ਨੂੰ ਬੜੇ ਵਧੀਆ ਤੇ ਸੁਚੱਜੇ ਢੰਗ ਨਾਲ ਚਲਾਉਣ ਦੇ ਲਈ ਸਾਡੇ ਪੁਲਿਸ ਪ੍ਰਸ਼ਾਸਨ ਵੀ ਸਾਡਾ ਬਹੁਤ ਮਦਦ ਕਰ ਰਹੀ ਹੈ। ਤੇ ਇਸ ਤੋਂ ਇਲਾਵਾ ਬਾਰਾਂ ਵਜੇ ਤੋਂ ਬਾਰਾਂ ਵਜੇ ਦੇ ਨਾਲ ਸ਼੍ਰੀ ਕ੍ਰਿਸ਼ਨ ਮਹਾਰਾਜ ਜਨਮ ਅਸ਼ਟਮੀ ਤੇ ਕੇਕ ਕੱਟਿਆ ਜਾਏਗਾ ਔਰ ਬੜੇ ਧੂਮ-ਧਾਮ ਦੇ ਨਾਲ ਸਾਡੇ ਗਾਂਧੀ ਨਗਰ ਕੈਂਪ ਦੇ ਸਾਡੇ ਸਾਥੀ ਸਾਡੇ ਨਾਲ ਇਹ ਕੰਮ ਕਰ ਰਹੇ ਨੇ। ਜੈ ਸ਼੍ਰੀ ਕ੍ਰਿਸ਼ਨ। ਰਾਧੇ।